ਉਹ ਨਹੀਂ ਯਾਰ, ਜਾਇਜ਼ ਜਾਇਜ਼ ਆ, ਕੋਈ ਨਜਾਇਜ਼ ਨਜਾਇਜ਼ ਹੀ ਆ। ਸਾਡੀ ਭੈਣ ਜੋ ਆ ਸਿਵਲ ਹਸਪਤਾਲ ਵੀ ਗਈ ਹੈ ਪਾਰਕਿੰਗ। ਉਹ ਤੇ ਹੈ ਹੀ ਕੋਈ ਇਹ ਧੱਕਾ ਕਾਹਦਾ ਹੈਗਾ?
ਉਹਦੇ ਤਾਂ ਪਾਰਕਾਂ ਦੇ ਵਿੱਚੋਂ ਮੋਟਰਸਾਈਕਲ ਚੁੱਕੇ ਗਏ। ਇਹੋ ਜਿਹੀ ਅਕਲ ਕਿਹੜੀ ਹੈ ਜਿਹੜੀ ਪੰਜ ਸੌ ਰੁਪਇਆ ਲੈ ਕੇ ਬੰਦੇ ਕੋਲ ਉਹਦੇ ਮਜਬੂਰੀ ਨਾ ਕਿਸੇ ਦੀ ਪੁੱਛੀ ਜਾਵੇ ਯਾਰ।
ਤੂੰ ਮੇਰਾ ਵੀਰ, ਤੂੰ ਹੁਣੇ ਕਹਿ ਰਿਹਾ ਮੁਲਾਜ਼ਮ ਨੇ ਮ- ਤੂੰ ਪਹਿਲੇ ਪੰਜਾਬ ਪੁਲਿਸ ਦਾ ਇਹਨਾਂ ਦਾ ਆਰਐਫ ਵਾਲਿਆਂ ਦਾ ਪਹਿਲੇ ਮੁਲਾਜ਼ਾ ਕਰਾ।
ਭਾਈ, ਤੁਸੀਂ ਪੰਜ ਸੌ ਵਾਲਾ ਨਾ ਕਰਾਓ, ਤੁਸੀਂ ਦੋ ਹਜ਼ਾਰ ਵਾਲਾ ਕਰਾ ਲਓ ਚਲਾਨ। ਤੁਸੀਂ ਦੋ ਹਜ਼ਾਰ ਵਾਲਾ ਕਰਾ
ਮੈਂ ਤਾਂ
ਤੂੰ ਆਰਐਫ,
ਲਓ,
ਕਹਿੰਦਾ ਮੈਂ ਤੁਸੀਂ ਆਪਣਾ
ਤੂੰ ਦੋ ਹਜ਼ਾਰ ਵਾਲਾ
ਦੋ ਹਜ਼ਾਰ
ਕੰਮ ਕਰੋ ਜਿਹੜਾ ਕਰਨਾ।
ਮੁਲਾਜ਼ਮ ਕੋਲੋਂ ਚਲਾਨ
ਵਾਲਾ ਚਲਾਨ ਕਰਾਓ।
ਉਹ ਪਰ ਮੈਨੂੰ ਨਾ ਅਸਲੀ ਨਹੀਂ
ਕਰਾ ਜਿਹੜਾ ਤੂੰ ਸਰਕਾਰੀ ਖਜ਼ਾਨੇ 'ਚ
ਤੁਹਾਨੂੰ ਜਦੋਂ
ਚੁੱਕੀ ਯਾਰ।
ਭੁਗਤੇ।
ਪਤਾ ਲੱਗੂ ਉੱਥੇ ਮਹੀਨੇ ਬਾਅਦ ਜਾਓਗੇ ਜਦੋਂ।
ਤੂੰ ਸਾਨੂੰ ਵੀ ਨਾ ਦੇ, ਤੂੰ ਸਰਕਾਰੀ ਖਜ਼ਾਨੇ 'ਚ ਦੋ ਹਜ਼ਾਰ ਦਾ ਚਲਾਨ ਭੁਗਤ
ਦੋ ਹਜ਼ਾਰ ਵਾਲਾ ਚਲਾਨ ਕਰੋ।
ਹਾਂ, ਚਲਾਨ ਕੱਢਣਾ ਬਾਹਰ ਜਾ ਕੇ ਕੱਢੋ, ਤੋਂ ਸਾਰੇ ਨਾਕੇ ਲੱਗੇ ਹੁੰਦੇ ਆ
ਨੋ ਪਾਰਕਿੰਗ ਦਾ। ਮੈਂ ਕਹਿੰਦਾ ਯਾਰ, ਭੁ- ਕਚਹਿਰੀ ਭੁਗਤੇਗਾ ਦੋ ਹਜ਼ਾਰ ਰੁਪਏ ਦਾ ਚਲਾਨ ਹੈ, ਕਚਹਿਰੀ ਭੁਗਤੇ, ਤੈਨੂੰ ਆਪੇ ਪਤਾ ਲੱਗ ਜਾਣਾ
ਭਾਜੀ, ਇੱਥੋਂ ਪਤਾ ਕੀ ਗੱਲ, ਇੱਥੋਂ ਨਾ ਮੋਟਰਸਾਈਕਲ ਚੁੱਕੇ ਗਏ ਸੀ ਵੀਰੇ, ਇਸ ਲਈ ਤੁਹਾਨੂੰ
ਯਾਰ। ਚੁੱਕੇ
ਕਿ ਦੋ
ਬੰਬ ਪਰਚੀ ਨੂੰ ਅਲਾਉ।
ਗਏ ਆ, ਮੈਂ ਮੰਨਿਆ ਚੁੱਕੇ ਗਏ ਆ, ਚੁੱਕੇ ਗਏ ਮੰਨਿਆ ਵਾ।
ਨੰਬਰ ਦਾ ਕੰਮ ਹੋ ਰਿਹਾ ਕਿ ਜਾਇਜ਼ ਹੋ ਰਿਹਾ।
ਹਾਂਜੀ,
ਜੇ ਤੁਹਾਡੀ ਪਰਚੀ ਹੋ ਗਈ, ਅਸੀਂ ਤੁਹਾਨੂੰ ਕਵਾਂਗੇ, ਅਸੀਂ ਉਂਝ ਕਿਸੇ ਨੂੰ ਕਿਉਂ ਕਹਿ ਦਈਏ
ਗੱਲ ਹੀ ਨਹੀਂ ਸਮਝ। ਇੱਥੋਂ ਵੀਰ ਜੀ ਚੁੱਕੇ ਗਏ ਵੀਰੇ, ਤਾਂ ਕਹਿੰਦੇ ਆ।
ਵੀ ਯਾਰ ਚੁੱਕੇ ਗਏ। ਮੈਂ ਮੰਨਦਾ ਵਾਂ, ਮੈਂ ਮੰਨਦਾ ਚੁੱਕੇ ਗਏ ਆ।
ਹਾਂਜੀ ਹਾਂਜੀ,
ਜੇ ਮੇਰੀ ਗਲਤੀ ਹੈ ਮੈਂ ਚੁੱਕਵਾ ਲੇ।
ਜਾਂ ਤੇ ਹੋਵੇ ਇੱਕ ਧੱਕਾ ਆ ਰਿਹਾ ਆ ਰਿਹਾ ਕੋਈ ਇੱਥੋਂ ਫੜ
ਹੁਣ ਮੇਰੀ ਕਿਹਨੂੰ ਕਹੂੰਗਾ ਮੇਰੀ ਗਲਤੀ ਆ ਨਾ?
ਤੁਹਾਡਾ ਮੋਟਰਸਾਈਕਲ ਕੱਲ ਨੂੰ ਮੰਨ ਲਓ ਚੁੱਕਿਆ
ਲਿਆ ਕਿਸੇ ਨੂੰ ਗਲੋਂ ਲਿਆ ਹੋਏ ਪਰਚੀ ਕਟਾ।
ਚੁੱਕਿਆ
ਗਿਆ ਨਾ, ਤੇ ਤੁਸੀਂ
ਇੱਕ ਬਕਾਇਦਾ ਹੀ ਪੱਕੀ ਸਲਿੱਪ ਕੱਟ ਕੇ
ਗਿਆ, ਚੁੱਕਿਆ ਗਿਆ, ਕੋਈ ਗੱਲ ਨਹੀਂ ਯਾਰ, ਪਰ ਨਜਾਇਜ਼ ਪੰਜ ਸੌ
ਇਹ ਇਹ
ਦੇ ਰਹੇ,
ਰੁਪਈਆ ਧੱਕਾ।
ਗੱਲ ਬਾਅਦ ਚ ਤੁਸੀਂ ਥੋੜੀ ਕਰਨੀ ਹੈ, ਇਹ ਗੱਲ ਥੋੜੀ ਬਾਅਦ
ਦਸ ਰੁਪਏ ਦੀ ਪਰਚੀ, ਤੁਸੀਂ ਅੰਦਰ ਲਾਓ, ਬਾਹਰ ਲਾਉਣ ਦੀ ਤੁਹਾਨੂੰ ਲੋੜ ਨਹੀਂ।
ਅੱਗੇ ਜਿਹੜਾ ਚੁੱਕਿਆ ਗਿਆ ਸੀ ਉਹ ਕਿੰਨੇ
ਚ ਪੈਣੀ ਹੈ।
ਤੇ ਜਿਸ ਬੰਦੇ ਨੂੰ ਕਹੀਏ ਉਹ ਬੰਦਾ ਅੱਗੋਂ ਜਿੱਦਦਾ, ਚੁੱਕੀ ਜਗੀ ਸਾਡੀ ਚੁੱਕੀ ਗਈ, ਤੁਹਾਡਾ ਕੀ ਲੈਣ ਦੇਣ।
ਭਰਿਆ? ਮੈਨੂੰ ਇਹ ਦੱਸੋ, ਅੱਗੇ ਕਾਰ ਸਾਡੀ ਚੁੱਕੀ ਗਈ, ਉਹ ਕਿੰਨੇ ਭਰੀ ਆ? ਆਓ ਮੇਰੇ ਨਾਲ ਕਰਵਾਓ ਗੱਲ। ਚੱਕਰ ਹੈਗਾ ਵਾ। ਮੇਰੀਆਂ ਦੋ ਚੀਜ਼ਾਂ ਚੁੱਕੀਆਂ ਗਈਆਂ, ਮੈਨੂੰ ਦੱਸੋ ਕਿੰਨੇ ਚੁੱਕੀ?
ਭਾਈ, ਅੱਡੇ ਸਟੈਂਡ ਦੀ ਗੱਲ ਕਰੋ ਨਾ ਤੁਸੀਂ।
ਭਾਈ ਘਰਾਂ 'ਚ ਚੁੱਕਿਆ ਸਟੈਂਡ ਯਾਰ, ਸਟੈਂਡ
ਘਰਾਂ
ਘਰ ਤੇ ਹੁਣ ਮੈਂ।
ਆਪਣਾ।
ਤੇ ਕੀ ਹੋਇਆ ਕੀ ਆ?
ਭਾਈ ਕੁਛ ਨਹੀਂ, ਸਟੇਸ਼ਨ ਤੇ ਆਇਆ ਸੀ ਮੈਂ, ਟਿਕਟ ਦੇ ਬਾਰੇ ਪਤਾ ਕਰਨ ਆਇਆ ਸੀ, ਠੀਕ ਹੈ ਜੀ। ਉਹ ਤਾਂ ਮੋਟਰਸਾਈਕਲ ਲਾਇਆ, ਇੱਕ ਮਿੰਟ ਵਾਸਤੇ ਅੰਦਰੋਂ ਫਾਰਮ ਦਾ ਤੇ ਟ੍ਰੇਨ ਦਾ ਪੁੱਛਣ ਗਿਆ ਵਾਂ। ਬਾਹਰ ਪਾਰਕਿੰਗ ਵਾਲੇ ਨੇ ਲੋਕ ਲਗਾਤਾ ਮੇਰੇ ਮੋਟਰਸਾਈਕਲ ਨੂੰ। ਜੇ ਮੈਂ ਬਾਹਰ ਆਣ ਕੇ ਕਿਹਾ ਵੀ ਲੋਕ ਨੇ ਲਾਇਆ, ਕਹਿੰਦਾ ਮੁਲਾਜ਼ਮਾਂ ਨੇ ਲਗਾਇਆ, ਉਹਨਾਂ ਨੂੰ ਪੁੱਛੋ। ਉਹਨਾਂ ਮੇਰੇ ਕੋਲ ਕਾਗਜ਼ ਪੁੱਛੇ ਆ, ਮੈਂ ਉਹਨਾਂ ਨੂੰ ਕਾਗਜ਼ ਦਿਖਾਏ ਆਪਣੇ। ਮੈਂ ਕਿਹਾ ਚੋਰੀ ਦਾ ਨਹੀਂ ਹੈਗਾ, ਆਪਣੇ ਘਰਦਿਆਂ ਦਾ ਮੋਟਰਸਾਈਕਲ ਹੈ। ਕਹਿੰਦੇ ਠੀਕ ਆ। ਕਹਿੰਦੇ ਜੇ ਮੇਰੇ ਕੋਲ ਕਾਗਜ਼ ਵਾਪਸ ਚਾਹੀਦੇ ਆ ਤੇ ਤੁਸੀਂ ਪਾਰਕਿੰਗ ਵਾਲੇ ਕੋਲ ਜਾਓ ਤੇ ਪਰਚੀ ਕਟਾ ਕੇ ਆਓ। ਮੈਂ ਕਿਹਾ ਕੋਈ ਗੱਲ ਨਹੀਂ, ਦਸ ਰੁਪਏ ਪਰਚੀ ਆ, ਮੈਂ ਕੱਟ। ਕਹਿੰਦਾ ਨਹੀਂ ਭਾਈ, ਪੰਜ ਸੌ ਰੁਪਏ ਪਰਚੀ ਆ। ਮੈਂ ਕਿਹਾ ਭਾਈ ਇਹ ਨਹੀਂ ਚਾਹੀਦਾ, ਮੇਰੇ ਕੋਲ ਟਿਕਟ ਜੋਗੀ ਪੈਸੇ ਨਹੀਂ ਆ, ਮੈਂ ਆਪਣੇ ਘਰ ਨਾ। ਕਹਿੰਦਾ ਪੰਜ ਸੌ ਲੱਗੂਗਾ, ਨਹੀਂ ਤਾਂ ਮੁਲਾਜ਼ਮਾਂ ਨਾਲ ਗੱਲ। ਉਹਨਾਂ ਕੋਲ ਆਇਆ ਤੇ ਕਹਿੰਦੇ ਚਲਾਨ ਕਟਾ।
ਹੂੰ।
ਹੁਣ ਦੱਸੋ ਕਿੱਧਰਲੇ ਬੰਨੇ ਜਾਈਏ ਦੋਵਾਂ ਚੋਂ? ਇਹਦੇ ਤਾਂ ਕੋਈ ਵੀ ਆਉਂਦਾ, ਤਿੰਨ ਬੰਦੇ ਹੋਣ ਨੂੰ ਆ ਗਏ ਆ।
ਤੇ ਚਲੋ
ਇੱਕ ਉਹ ਖਲੋਤਾ ਮੁੰਡਾ, ਉਹ ਤਾਂ ਪੰਜ ਸੌ ਰੁਪਏ ਤੇ ਚਲਾਨ ਕੱਟਿਆ, ਸਾਢੇ ਚਾਰ ਸੌ ਰੁਪਏ ਉਹਨੇ ਹੋਣ ਦਿੱਤਾ ਵਾ।
ਠੀਕ ਹੈ।
ਤੇ ਜੇ ਪਰਚੀ ਤੁਹਾਡੀ ਵੀਹ ਰੁਪਈਏ, ਠੀਕ ਹੈ ਜੀ, ਜ਼ਿੰਮੇਵਾਰੀ ਤਾਂ ਅਸੀਂ ਆਪ ਲਾ ਹੀ ਦਿੱਤਾ। ਇੱਕ ਮਿੰਟ ਮੁੰਡਾ ਬਾਹਰ ਖਲੋਤਾ ਆਪਣਾ, ਤੇ ਫਿਰ ਵੀ ਤੁਹਾਡੇ ਲੱਗ ਜਾਂਦਾ, ਕੀ ਫਰਜ਼ ਹੈ?
ਹੂੰ।
ਹੁਣ ਤੁਹਾਡੇ ਕੋਲ ਕਿੰਨੇ ਦੀ ਪਰਚੀ ਕੱਟੀ ਗਈ ਉਹਨਾਂ ਨੇ?
ਮੇਰੇ ਕੋਲ ਇਹਨਾਂ ਨੇ ਘੱਟੋ ਘੱਟ ਮੁੰਡੇ ਨੇ ਕਟਾਈ ਆ ਤਰਲੇ ਮਿੰਨਤ ਮਾਰ ਕੇ ਸੌ ਰੁਪਏ ਦੀ, ਦੂਸਰੇ ਬੰਦੇ ਕੋਲ ਪੰਜ ਸੌ ਦੀ ਕਟਾਈ, ਮੇਰੇ ਕੋਲ ਵੀ ਪੰਜ ਸੌ ਦੀ। ਲੇਕਿਨ ਮੈਂ ਇਹਨਾਂ ਨੂੰ ਕਹਿ ਕਵਾ ਕੇ, ਮੈਂ ਕਿਹਾ ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ, ਰਿਕੁਐਸਟਾਂ ਕਰਕੇ ਫੋਨ ਕਰਾ ਕੇ ਫਿਰ ਇਹਨਾਂ ਸੌ ਦੀ ਕੱਟੀ ਹੈ ਪਰਚੀ।
ਤੇ ਸੌ ਰੁਪਏ ਦੀ ਪਰਚੀ ਕੱਟੀ।
ਹਾਂ, ਤੇ ਉਹ ਵੀ ਇਹਨਾਂ ਨੇ ਆਪਣੇ ਕੋਲ ਸਾਰਾ ਕੁਝ ਰੱਖ ਲਿਆ, ਕਹਿੰਦੇ ਇਹ ਸਾਡੀ ਸੇਵਿੰਗ ਵਾਸਤੇ ਵੀ ਆਪਣਾ ਕਰਨਾ ਵਾ।
ਪਰ ਉਹ ਜਿੱਥੇ ਤੁਸੀਂ ਮੋਟਰਸਾਈਕਲ ਲਾਇਆ, ਨੋ ਪਾਰਕਿੰਗ ਜ਼ੋਨ 'ਚ ਹੈਗਾ ਸੀ।
ਨੋ ਪਾਰਕਿੰਗ ਦੇ ਵਿੱਚ ਹੈਗਾ, ਮੈਂ ਮੰਨਦਾ ਵਾਂ। ਜੇ ਪਾ ਨੋ ਪਾਰਕਿੰਗ ਲਾਇਆ, ਮੈਂ ਆਪਣੀ ਜ਼ਿੰਮੇਵਾਰੀ ਤੇ ਲਾਇਆ ਵਾ, ਮੈਂ ਕਿਸੇ ਕੋਲ ਕਿਉਂ ਮੰਗ ਸਕਦਾ ਵਾਂ? ਜੇ ਤਾਂ ਮੋਟਰਸਾਈਕਲ ਚੁੱਕੇ ਗਏ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਤੇ, ਪਾਰਕਿੰਗ ਵਾਲਾ ਕਿਉਂ ਭਰੇਗਾ? ਪਾਰਕਿੰਗ ਵਾਲਾ ਆਪਣੀ ਜ਼ਿੰਮੇਵਾਰੀ ਤੇ ਭਰੇ, ਜੇ ਉਹਦੇ ਅੰਦਰ ਪਾਰਕਿੰਗ, ਉਹਦੀ ਪਰਚੀ ਲਈ ਹੋਵੇ ਫਿਰ ਉਹ ਭਰਵਾਈਏ। ਦੂਸਰੇ ਬੰਦੇ ਕੋਲ ਅਸੀਂ ਕਿੰਜ ਭਰਵਾ ਸਕਦੇ ਹਾਂ? ਅਸੀਂ ਆਪਣੀ ਜ਼ਿੰਮੇਵਾਰੀ ਤੇ ਲਾਇਆ ਮੋਟਰਸਾਈਕਲ, ਅਸੀਂ ਬਾਹਰ ਨਹੀਂ ਲਾਇਆ ਕਿ ਬਾਹਰ ਚੁੱਕਿਆ ਜਾਏਗਾ, ਅਸੀਂ ਅੰਦਰ ਲਾਇਆ ਕਿ ਨਹੀਂ ਯਾਰ ਸਰਕਾਰ ਦੀ ਸੇਫਟੀ 'ਚ ਰਹੇਗਾ, ਕੈਮਰੇ ਲੱਗੇ ਤੇ ਹਰ ਇੱਕ ਚੀਜ਼ ਫੋਟੋ ਆ ਜਾਊਗੀ, ਉਹਦਾ ਤਾਂ ਸਾਨੂੰ ਕੋਈ ਫਾਇਦਾ ਹੀ ਨਹੀਂ ਬਾਈ।
ਬਾਹਰ ਕੰਮ ਕਰੀਦਾ, ਉੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੈ। ਇੱਥੇ ਤੇ ਆਪਣੇ ਹੀ ਇੱਕ ਨਸ਼ਾ ਕਰ ਕਰਕੇ ਤੇ ਇੱਥੇ ਖਲੋਤੇ ਆ ਮੁਲਾਜ਼ਮ।
ਠੀਕ ਹੈ।
ਬੁਲਾਓ ਮੁਲਾਜ਼ਮਾਂ ਨੂੰ, ਮੈਂ ਵਿਖਾਉਣਾ ਵਾ, ਨਹੀਂ ਤੇ ਖੁਦ ਵੇਖ ਲਓ, ਡੀ ਐਂਡ ਟੈਸਟ ਕਰਾ ਲਓ ਉਹਨਾਂ ਦਾ ਕੀ ਕੀਤਾ ਵਾ।
ਹੁਣ ਮੰਗ ਕੀ ਕਰਦੇ?
ਮੰਗ ਕੀ ਕਰਦੇ ਆ? ਪੈਸੇ ਨਜਾਇਜ਼ ਹੀ, ਜਾਂ ਉਧਰੋਂ ਕਟਾਓ ਜਾਂ ਇੱਧਰੋਂ ਕਟਾਓ, ਪੰਜ ਸੌ ਰੁਪਈਆ ਪਰਚੀ ਜਾਂ ਚਲਾਨ ਕਟਾ ਦਿਓ ਨਜਾਇਜ਼ ਦੇ ਵਿੱਚ ਹੀ। ਇਹ ਤਾਂ ਮਤਲਬ ਕਿਸੇ ਦੇ ਮੁਲਾਜ਼ਮ ਦੇ ਘਰ ਆਣ ਕੇ ਚਲਾਨ ਕਟਾਈਏ ਹੁਣ ਆਪਾਂ। ਇਹਨਾਂ ਦੀ ਸੇਫਟੀ ਇਹਨਾਂ ਦੇ ਸਾਹਮਣੇ ਲਾਇਆ ਇਸ ਕਰਕੇ ਵੀ ਨਾ ਮੁਲਾਜ਼ਮ ਆ ਉੱਥੇ, ਚੁੱਕਿਆ ਨਹੀਂ ਜਾਊਗਾ, ਬਾਹਰੋਂ ਚੁੱਕਿਆ ਜਾਏਗਾ। ਲੇਕਿਨ ਸਾਡੇ ਤੇ ਮੁਲਾਜ਼ਮ ਹੀ ਨਹੀਂ ਸੁਣਦੇ ਕਿਸੇ ਦੀ ਗੱਲ।
ਨਾ ਸ਼ਿਵ ਕੁਮਾਰ ਜੀ।
ਤੇ ਇੱਥੇ ਪਾਰਕਿੰਗ ਤੁਸੀਂ ਵੇਖਦੇ?
ਪਾਰਕਿੰਗ ਅਸੀਂ ਵੇਖਦੇ ਹਾਂ ਭਾਈ, ਇੱਥੇ ਆਏ ਦਿਨ ਮੋਟਰਸਾਈਕਲ ਚੋਰੀ ਹੁੰਦੇ ਜੀ, ਸਾਨੂੰ ਭਰਨੇ ਪੈਂਦੇ ਪਏ ਆ। ਅਸੀਂ ਹਰ ਬੰਦੇ ਨੂੰ ਕਹੀਦਾ ਇੱਕ ਦਸ ਰੁਪਏ ਦੀ ਪਰਚੀ ਆ, ਅੰਦਰ ਲਾਓ। ਉਹ ਦਸ ਰੁਪਏ ਬਚਾਉਣ ਵਾਸਤੇ ਇੱਥੇ ਬ- ਬਾਹਰ ਲਾ ਜਾਂਦੇ, ਉੱਤੇ ਅਸੀਂ ਇੱਕ ਇੱਕ ਗੱਡੀ ਦੀ ਰਾਖੀ ਨਹੀਂ ਰੱਖ ਸਕਦੇ ਤੇ ਨਾ ਸਾਡਾ ਕੋਈ ਬੰਦਾ ਵਿਹਲਾ ਹੈਗਾ ਜੀ।
ਹੂੰ। ਨਹੀਂ, ਤੁਹਾਡੀ ਜ਼ਿੰਮੇਵਾਰੀ ਤੇ ਹੁੰਦੀ ਨਾ, ਜਿਹੜੀ ਪਰਚੀ ਕਟਾ ਕੇ ਤੁਹਾਡੀ ਪਾਰਕਿੰਗ ਦੇ ਵਿੱਚ ਗੱਡੀ ਲੱਗੀ, ਤੁਹਾਡੀ ਜ਼ਿੰਮੇਵਾਰੀ ਹੋ ਜਾਂਦੀ ਆ।
ਉਹ ਤੇ ਉਹ ਤੇ ਸਾਡੀ ਜ਼ਿੰਮੇਵਾਰੀ। ਤੇ ਇੱਥੇ ਵੀ ਜੇ ਕੋਈ ਗੱਡੀ ਅੰਦਰ ਸਟੇਸ਼ਨ 'ਤੇ ਚੋਰੀ ਹੁੰਦੀ, ਕਹਿੰਦੇ ਪਾਰਕਿੰਗ ਨੋ ਪਾਰਕਿੰਗ ਲਿਖੀ ਹੋਈ, ਪਾਰਕਿੰਗ ਵਾਲਿਆਂ ਦੀ ਜ਼ਿੰਮੇਵਾਰੀ ਹੈ, ਕੈਮਰੇ ਖਿਲਾਓ ਜਾਂ ਪਾਰਕਿੰਗ ਭਰੇਗੀ ਜਾਂ ਆਰਪੀਐਫ ਵਾਲੇ ਜ਼ਿੰਮੇਵਾਰ ਹੈ।
ਨਹੀਂ, ਜੇ ਨੋ ਪਾਰਕਿੰਗ 'ਚ ਲੱਗੀ ਹੋਏਗੀ ਕਿਸੇ ਦੀ ਬਾਈਕ ਜਾਂ ਬਾਹਰ ਵੀ ਲੱਗੀ ਹੋਏਗੀ, ਉਹ ਤੇ ਤੁਹਾਡੀ ਜ਼ਿੰਮੇਵਾਰੀ ਤੇ ਨਹੀਂ ਬਣਦੀ।
ਸਾਰਾ ਸਾਡੀ ਰੇਲ ਦੀ ਹੱਦ ਤੋਂ ਬਾਹਰ ਲੱਗੇਗੀ, ਉਹਦੀ ਸਾਡੀ ਨਹੀਂ ਜ਼ਿੰਮੇਵਾਰੀ।
ਤਾਂ ਰੇਲ ਦੀ ਹੱਦ ਦੇ ਵਿੱਚ ਤੇ ਅਸੀਂ ਸਰਕਾਰ ਦੀ ਐਂਟਰੀ ਦੇ ਵਿੱਚ ਲਗਾਈ ਆ ਨਾ ਇਹ ਸਾਰੀ ਜ਼ਿੰਮੇਵਾਰੀ।
ਅੰਦਰ ਲੱਗੀ ਹੈ ਤੇ ਮਹਾਰਾਜ ਤੁਸੀਂ ਦਸ ਰੁਪਏ ਅੰਦਰ ਪਰਚੀ ਕਟਾ ਕੇ ਅੰਦਰ ਲਾਓ।
ਯਾਰ ਅਸੀਂ ਨਾ ਕਟਾਉਣੀ ਹੋਵੇ, ਅਸੀਂ ਆਪਣਾ ਕੰਮ ਕਰਨ ਆਏ।
ਤੁਸੀਂ ਤੁਸੀਂ ਦਸ ਰੁਪਏ ਕਿਉਂ ਆਪ ਭੱਜ ਰਹੇ ਜੇ?
ਲਿਖਿਆ ਹੋਇਆ ਉਹ।
ਇਹ ਐਡੇ ਐਡੇ ਅਕਸ਼ਰਾਂ 'ਚ ਲਿਖਿਆ, ਅਨਪੜ੍ਹ ਵੀ ਬੰਦਾ ਪੜ੍ਹ ਸਕਦਾ, ਇੰਨੇ ਬੋਰਡ ਲੱਗੇ, ਅਨਪੜ੍ਹ ਬੰਦਾ ਵੀ ਪੜ੍ਹ ਸਕਦਾ।
ਹਾਂ, ਲਿਖਿਆ ਕੋਈ ਗੱਲ ਨਹੀਂ, ਅਸੀਂ ਆਪਣੀ ਜ਼ਿੰਮੇਵਾਰੀ ਦੇ ਆ।
ਸਾਰਾ ਕੋਈ ਪੜ੍ਹ ਸਕਦਾ, ਦੇਖੋ ਨੋ ਐਂਟਰੀ ਸਾਰੇ ਬੰਦੇ।
ਅਸੀਂ ਕੋਈ ਅਸੀਂ ਕਾਰ ਸੇਵਾ ਨਹੀਂ ਖੋਲੀ ਭਾਜੀ।
ਲੇਕਿਨ ਫਿਰ ਪਰਚੀ ਲੈਣੀ ਆ ਤੁਸੀਂ ਵੀਹ ਰੁਪਏ ਡਬਲ ਪਰਚੀ ਲਗਾ ਸਕਦੇ ਹੋ, ਪੰਜ ਸੌ ਰੁਪਈਆ ਕੀ ਜ਼ਿੰਮੇਵਾਰੀ ਹੈ
ਅਸੀਂ ਸਰਕਾਰ ਕੋਲੋਂ ਜੇ ਟੈਂਡਰ ਲਿੱਤਾ ਤੇ ਅਸੀਂ ਹਰ ਕਿਸੇ ਦਾ ਮੋਟਰਸਾਈਕਲ ਭਰਨ ਆਵਾਂਗੇ। ਕੋਈ ਕਹਿ ਦੇਗਾ ਦਸ ਹਜ਼ਾਰ ਦਾ ਮੋਟਰਸਾਈਕਲ ਚੋਰੀ ਹੁੰਦਾ, ਕਹਿੰਦਾ ਮੇਰਾ ਨਵਾਂ ਲੱਖ ਰੁਪਏ ਦਾ ਚੋਰੀ ਹੋਇਆ, ਤੇ ਗੋ ਇਹ ਪਾਰਕਿੰਗ ਇਹਨਾਂ ਦੇ ਮੋਟਰਸਾਈਕਲ ਭਰਨ ਜੋਗੇ ਰਹਿ ਗਈ ਆ।
ਹੂੰ।
ਸਰ? ਇਹ ਕਿਹੜਾ ਕਾਨੂੰਨ ਆ ਦਸ ਰੁਪਏ ਦੀ
ਨਹੀਂ, ਪਾਰਕਿੰਗ ਦੇ ਤੇ ਜ਼ਿੰਮੇਵਾਰੀ ਬਣ ਜਾਂਦੀ ਜਦੋਂ
ਮੈਂ ਕਿਹਾ
ਪਰਚੀ ਪੰਜ ਸੌ ਰੁਪਏ ਦੇ ਵਿੱਚ ਕਟਾਉਣੀ, ਉਹ ਵੀ
ਤੁਹਾਡੀ ਪਰਚੀ ਲੱਗੀ ਹੋਵੇ।
ਮਹਾਰਾਜ ਦਸ ਰੁਪਏ ਐਡੇ ਐਡੇ ਅਕਸ਼ ਸਾਡਾ ਕਾਹਦਾ ਕੰਪਰੋਮਾਈਜ਼ ਹੈਗਾ?
ਮੁਲਾਜ਼ਮਾਂ ਨੂੰ ਕਹਿ ਕੇ ਧੱਕਾ ਕਰਵਾਉਣਾ, ਦੋਵਾਂ ਦਾ ਕੰਪਰੋਮਾਈਜ਼ ਕਰਵਾ ਕੇ।
ਐਡੇ ਐਡੇ ਅਕਸ਼ਰਾਂ 'ਚ ਲਿਖਿਆ, ਐਡੇ ਐਡੇ ਅਕਸ਼ਰਾਂ ਦੇ ਉੱਤੇ ਲਿਖਿਆ ਨੋ ਪਾਰਕਿੰਗ ਹੈ ਕਿ ਇੱਥੇ ਨਾ ਲਾਓ।
ਤੇ ਹੋਰ ਇਹ ਕੰਪਰੋਮਾਈਜ਼ ਨਹੀਂ ਆ ਸਰ? ਜੇ ਵੀਰ ਜੀ
ਇੱਥੇ ਤੇ ਰੇਲ ਵਾਲੇ ਜਿਹੜੇ ਟਿਕਟ ਟੀਡੀ ਵੀ ਗਏ ਆ, ਜਿਹੜੇ ਰੇਲ ਦੇ ਗਏ ਮੁਲਾਜ਼ਮ ਅਫਸਰ ਹੈਗੇ ਆਰਪੀਐਫ ਵਾਲੇ, ਉਹ ਨਹੀਂ ਲਾਉਂਦੇ ਪਏ। ਜਦ ਆਮ ਪਬਲਿਕ ਨੂੰ ਕਹੀਦਾ, ਆਮ ਪਬਲਿਕ ਜਿੱਦਦੀ ਸਾਡੇ ਨਾਲ, ਚੁੱਕਿਆ ਜਾਏਗਾ ਸਾਡਾ ਚੁੱਕਿਆ ਜਾਏਗਾ।
ਯਾਰ ਨਹੀਂ ਲਗਾ ਰਹੇ ਨਾ,
ਹੁਣ ਜਿਹੜੀਆਂ ਗੱਡੀਆਂ ਲੱਗੀਆਂ ਤੁਹਾਡੀਆਂ ਨੋ ਪਾਰਕਿੰਗ ਦੇ, ਟੈਂਪੂ ਲੱਗੇ ਜਿਹੜੇ।
ਇਹ ਕਾਰ ਇਹ ਕਾਰ ਇਹ ਕਾਰ ਪਾਰਕਿੰਗ ਆ, ਇਹਨਾਂ ਨੇ ਬਕਾਇਦਾ ਪਾਸ ਲੱਗੇ ਆ ਮਹੀਨੇ ਦੇ, ਕਾਰਾਂ ਲਾ ਸਕਦੀਆਂ, ਟੂ ਵੀਲਰ ਹੈ ਨਹੀਂ।
ਠੀਕ ਹੈ। ਠੀਕ ਹੈ, ਉੱਥੇ ਸਿਰਫ ਕਾਰ ਲੱਗ ਸਕਦੀ, ਟੂ ਵੀਲਰ ਨਹੀਂ ਲੱਗੇਗਾ।
ਇਹ ਬੋਰਡ 'ਚ ਲਿਖੇ ਮਹਾਰਾਜ, ਸਾਰੇ ਬੋਰਡਾਂ 'ਚ ਲਿਖੇ, ਟੂ ਵੀਲਰ ਲੱਗੇ ਨਹੀਂ ਕਿੱਥੇ।
ਭਾਈ ਉਹ ਜਿਵੇਂ ਅੱਗੇ ਹੋਈ ਵੀ ਐਕਟਿਵਾ ਵਗੈਰਾ ਪਿੱਛੇ ਨਜ਼ਰ ਆਉਂਦੀ ਜਿਵੇਂ ਲੱਗੀ।
ਠੀਕ।
ਉਹ ਵੇਖੋ ਐਕਟਿਵਾ ਭਾਈ ਮਗਰ ਲੱਗੀ ਹੋਈ ਹੈ।
ਮਹਾਰਾਜ ਉਹਨੂੰ ਲੋਕ ਲੱਗਾ ਹੈ ਜੀ, ਉਹ ਵੀ ਲੋਕ ਲੱਗਾ ਹੈ ਜੀ।
ਠੀਕ ਹੈ। ਅੱਛਾ, ਤੁਹਾਡੇ ਵੱਲੋਂ ਲੋਕ ਲਾਇਆ।
ਲੋਕ ਲੱਗਾ ਵਾ ਨਾ, ਕੋਈ ਗੱਲ ਨਹੀਂ, ਅਸੀਂ ਆਪਣੀ ਜ਼ਿੰਮੇਵਾਰੀ, ਸਾਨੂੰ ਲੁੱਟਣ ਨੂੰ ਪਏ ਆ।
ਹਾਂਜੀ, ਟੂ ਵੀਲਰ ਵੀ ਲਿਖੇ ਆ ਕਿ ਜਿੱਥੇ ਜਿੱਥੇ ਟੂ ਵੀਲਰ ਦੀ ਹੈ ਹੀ ਨਹੀਂ ਪਾਰਕਿੰਗ। ਉਹਦੇ ਮੈਨੂੰ ਵੀਰ ਨੇ ਫੋਨ ਕਰਕੇ ਕਿਹਾ ਕਿ ਭਾਈ ਉੱਠ ਕੇ ਆਓ ਜਰਾ ਦਸ ਮਿੰਟ ਲਈ।
ਹੈਗਾ ਸਰ ਪ੍ਰਿੰਸ ਕੁਮਾਰ ਅਤੇ ਮੇਰੇ ਕੋਲ ਸਾਢੇ ਸਾਢੇ ਚਾਰ ਸੌ ਰੁਪਇਆ ਲਿਆ ਸਰ।
ਤੇ ਕਿੰਨੀ ਪਾਰਕਿੰਗ ਕਿੰਨੀ ਲਿੱਤੀ ਗਈ ਤੁਹਾਡੇ ਕੋਲ? ਸਾਢੇ ਚਾਰ ਸੌ ਰੁਪਈਆ। ਉਹ ਕਿਉਂ ਸਾਢੇ ਚਾਰ ਸੌ ਕਿਉਂ ਲਿਆ?
ਹਾਂਜੀ ਸਰ। ਸਰ ਮੈਂ ਅੰਦਰ ਥੋੜ੍ਹਾ ਆਏ ਆਪਣੇ ਛੱਡਣ ਰਿਸ਼ਤੇਦਾਰ ਨੂੰ, ਮੈਂ ਛੱਡਣ ਗਿਆ ਅੰਦਰ ਅਤੇ ਬਸ ਉਸੇ ਵੇਲੇ ਮੈਂ ਬਾਹਰ ਆ ਗਿਆ ਅਤੇ ਇੱਥੇ ਇਹਨਾਂ ਨੇ ਆਪਣਾ ਲੋਕ ਲਾ ਤਾ ਅਤੇ ਮੇਰੇ ਕੋਲ ਸਾਡੇ
ਤੇ ਉਹਨਾਂ ਨੇ ਕਾਰਨ ਦੱਸਿਆ ਹੋਣਾ ਵੀ ਕਾਹਨੂੰ ਲੋਕ ਲਾਇਆ ਉਹਨਾਂ ਨੇ।
ਉਹ ਆਂਦੇ ਨੋ ਪਾਰਕਿੰਗ ਦੀ ਮਤਲਬ ਪਰਚੀ ਕਟਾਓ ਅਤੇ ਬਾਅਦ 'ਚੋਂ ਫਿਰ ਪੈਸੇ ਲੈ ਲਏ।
ਅੱਛਾ, ਨੋ ਪਾਰਕਿੰਗ 'ਚ ਲਾਣ ਕਰਕੇ ਤੁਹਾਡੇ ਕੋਲ ਸਾਢੇ ਚਾਰ ਸੌ ਰੁਪਈਆ ਲਿਆ।
ਹਾਂਜੀ, ਪੈਸੇ ਲੈ ਲਏ, ਸਾ ਸਾਢੇ ਚਾਰ ਸੌ ਰੁਪਇਆ ਲੈ ਲਿਆ ਇਹ।
ਠੀਕ ਹੈ, ਤੁਹਾਨੂੰ ਗੱਡੀ ਦੇ ਦਿੱਤੀ ਤੁਹਾਨੂੰ?
ਗੱਡੀ ਦੇ ਤੀ ਆ।
ਠੀਕ ਠੀਕ।